ਬਾਹਰ ਕੂੜਾ ਸੁੱਟਦੇ ਨੇ, ਉਹ ਨਾ ਸਿੱਟਣ ਤੇ ਅਸੀਂ ਘਰ ਘਰ ਟੈਂਪੂ ਲਗਾਏ ਹੋਏ ਆ, ਰੇਹੜੀਆਂ ਲਗਾਈਆਂ ਹੋਈਆਂ, ਉਹਨਾਂ ਵਿੱਚ ਹੀ ਪਾਣ ਜੀ। ਦੇਖੋ, ਜੇ ਬਰਸਾਤ ਆਉਂਦੀ ਹੈ, ਸਿਰਫ ਲਿਫਾਫਿਆਂ ਕਰਕੇ ਹੀ ਜਿਹੜਾ ਇਹ ਬਲੌਕੇਜ ਹੁੰਦੀ ਹੈ।
ਇਹ ਜੀ ਅੱਜ ਮੁਹੱਲਾ ਮਲਕਾਣਾ ਪੱਤੀ ਦੀ ਨਾ ਪੁਲੀ ਹੈ ਮੇਨ ਨਾਲੇ ਦੇ ਉੱਤੇ ਜਿਹੜੀ ਬਣੀ ਹੋਈ ਹੈ, ਇਹ ਕੱਲ੍ਹ ਦੀ ਬੰਦ ਹੈ। ਕੱਲ੍ਹ ਰਾਤ ਵੀ ਅਸੀਂ 11 ਵਜੇ ਤੱਕ ਲੇਬਰ ਲਾ ਕੇ ਰੱਖੀ ਹੈ, ਮੁਲਾਜ਼ਮ ਸਾਰੇ ਆਏ ਹੋਏ ਸੀ। ਜਿਹੜਾ ਲਿਫਾਫਾ ਉਹਨਾਂ ਦੇ ਘਰ ਦਾ ਜਿੱਥੇ ਉਹ ਦੇਖਦੇ ਆ, ਉੱਥੇ ਹੀ ਇਹ ਵਿੱਚ ਉਹਨੂੰ ਗੇਰ ਦਿੰਦੇ ਗੰਦੇ ਨਾਲੇ 'ਚ।
ਹਾਂਜੀ, ਇੰਦਰ ਸਿੰਘ ਜੀ, ਅੱਜ ਬਾਰਿਸ਼ਾਂ ਦੇ ਮੌਸਮ ਨੂੰ ਕਿਸ ਸੰਬੰਧ ਦੇ ਵਿੱਚ ਕਿੱਦਾਂ ਦੇਖਦੇ ਹੋ?
ਇਹ ਜੀ ਅੱਜ ਮੁਹੱਲਾ ਮਲਕਾਣਾ ਪੱਤੀ ਦੀ ਨਾ ਪੁਲੀ ਹੈ ਮੇਨ ਨਾਲੇ ਦੇ ਉੱਤੇ ਜਿਹੜੀ ਬਣੀ ਹੋਈ ਹੈ, ਇਹ ਕੱਲ੍ਹ ਦੀ ਬੰਦ ਹੈ। ਕੱਲ੍ਹ ਰਾਤ ਵੀ ਅਸੀਂ 11 ਵਜੇ ਤੱਕ ਲੇਬਰ ਲਾ ਕੇ ਰੱਖੀ ਹੈ, ਮੁਲਾਜ਼ਮ ਸਾਰੇ ਆਏ ਹੋਏ ਸੀ। ਸਾਡੇ ਦੋਨੇ ਇੰਸਪੈਕਟਰ ਸਾਹਿਬ, ਸੈਂਟਰੀ ਇੰਸਪੈਕਟਰ ਸਾਹਿਬ, ਸਾਡੇ ਪ੍ਰਧਾਨ ਜੀ ਅਜੇ ਕੁਮਾਰ ਭਿੰਡੀ ਜੀ, ਸਾਰੇ ਇੱਥੇ ਹਾਜ਼ਰ ਹੋਏ ਹੋਏ ਆ, ਸਾਰੇ ਹੀ ਲੱਗੇ ਹੋਏ ਆ। ਕੱਲ੍ਹ ਦੇ ਖੋਲ੍ਹ ਰਹੇ ਹਾਂ ਅਸੀਂ, ਲੇਕਿਨ ਕੁਝ ਲਿਫਾਫੇ, ਕਾਗਜ਼ ਜਿਹੜੇ ਵੀ ਹੈ, ਕੂੜਾ ਕਬਾੜ ਲੋਕ ਬਾਹਰ ਸਿੱਟਣ ਦੀ ਬਜਾਏ, ਡੰਪਾਂ 'ਤੇ ਸਿੱਟਣ ਦੀ, ਸਾਡੇ ਇੰਨੇ ਟੈਂਪੂ ਆਉਂਦੇ ਆ, ਰੇਹੜੀਆਂ ਆਉਂਦੀਆਂ, ਉਹਨਾਂ 'ਚ ਪਾਉਣ ਦੀ ਬਜਾਏ ਲੋਕ ਨਾਲੇ ਦੇ ਵਿੱਚ ਹੀ ਸਿੱਟੀ ਜਾਂਦੇ ਆ, ਤਾਂ ਕਰਕੇ ਪੁਲੀ ਹੋ ਗਈ ਜੀ ਬੰਦ। ਹੁਣ ਅਸੀਂ ਖੁਲ੍ਹਾ ਰਹੇ ਹਾਂ ਜੀ, ਕੁਝ ਪਰਸੈਂਟ ਖੁੱਲ੍ਹ ਗਈ ਹੈ, ਕੁਝ ਰਹਿ ਗਈ ਹੈ, ਹੁਣੀ ਥੋੜ੍ਹੀ ਦੇਰ 'ਚ ਖੁਲ੍ਹਾ ਦਾਂਗੇ ਜੀ।
ਕੰਮ ਕੰਪਲੀਟ ਕਰਕੇ ਫੇਰ ਹੀ?
ਕੰਮ ਕੰਪਲੀਟ ਕਰਕੇ ਜਾਵਾਂਗੇ ਜੀ। ਈਓ ਸਾਹਿਬ ਦੇ ਸਖਤ ਆਰਡਰ ਹੈ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਨਾਲ ਹੀ ਸਾਰਾ ਕੰਮ ਚੱਲ ਰਿਹਾ।
ਤੁਸੀਂ ਇੱਧਰ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜਿਹੜਾ ਇਹ ਬਾਰ-ਬਾਰ ਨਾਲੇ ਬੰਦ ਹੋ ਜਾਂਦੇ ਨੇ ਤੇ ਓਵਰਫਲੋ ਮਾਰ ਦਿੰਦੇ ਨੇ?
ਹਾਂਜੀ, ਦੇਖੋ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਜੀ। ਦੇਖੋ, ਉਹਨਾਂ ਨੇ ਕਿਹਾ ਵੀ ਜਿਹੜਾ ਲੋਕ ਬਾਹਰ ਕੂੜਾ ਸੁੱਟਦੇ ਨੇ, ਉਹ ਨਾ ਸਿੱਟਣ ਤੇ ਅਸੀਂ ਘਰ ਘਰ ਟੈਂਪੂ ਲਗਾਏ ਹੋਏ ਆ, ਰੇਹੜੀਆਂ ਲਗਾਈਆਂ ਹੋਈਆਂ, ਉਹਨਾਂ ਵਿੱਚ ਹੀ ਪਾਣ ਜੀ। ਦੇਖੋ, ਜੇ ਬਰਸਾਤ ਆਉਂਦੀ ਹੈ, ਸਿਰਫ ਲਿਫਾਫਿਆਂ ਕਰਕੇ ਹੀ ਜਿਹੜਾ ਇਹ ਬਲੌਕੇਜ ਹੁੰਦੀ ਹੈ। ਹੁਣ ਦੇਖੋ, ਕੱਲ੍ਹ ਰਾਤ ਦੇ ਲੱਗੇ ਹੋਏ ਆ ਜੀ ਅਸੀਂ ਇੱਥੋਂ ਸੀਵਰੇਜ ਖੋਲ੍ਹਣ ਵਾਸਤੇ। ਇਹਨੂੰ ਹੁਣ ਅਸੀਂ ਕਲੀਅਰ ਕਰਕੇ ਖੁਲ੍ਹਵਾ ਕੇ ਫਿਰ ਜਾਵਾਂਗੇ, ਕਿਉਂਕਿ ਕੱਲ੍ਹ ਨੂੰ ਜੇ ਬਰਸਾਤਾਂ ਹੋਰ ਵੀ ਜ਼ਿਆਦਾ ਆਉਣਗੀਆਂ ਤਾਂ ਪਰੇਸ਼ਾਨੀ ਹੁੰਦੀ ਹੈ ਜੀ। ਇਸ ਕਰਕੇ ਅਸੀਂ ਲੋਕਾਂ ਤੋਂ ਇਹੀ ਸਹਿਯੋਗ ਚਾਹੁੰਦੇ ਹਾਂ ਵੀ ਇਹ ਜਿਹੜਾ ਲਿਫਾਫਾ ਬਾਹਰ ਨਾ ਸੁੱਟਿਆ ਜਾਵੇ, ਸਾਡੇ ਟੈਂਪੂ ਆਉਂਦੇ ਨੇ, ਰੇਹੜੀਆਂ ਆਉਂਦੀਆਂ ਨੇ, ਉਹਨਾਂ ਨੂੰ ਹੀ ਕੂੜਾ ਪਾਇਆ ਜਾਵੇ। ਧੰਨਵਾਦ।
ਤੁਸੀਂ ਪ੍ਰਧਾਨ ਹੋ ਸਫਾਈ ਯੂਨੀਅਨ ਦੇ ਜੀ, ਤੁਸੀਂ ਕਿੱਦਾਂ ਦੇਖਦੇ ਹੋ ਜੀ, ਲੋਕਾਂ ਦੀ ਗਲਤੀ ਹੈ ਕਿ ਕਿਤੇ ਪ੍ਰਸ਼ਾਸਨ ਦੀ ਗਲਤੀ ਹੋ ਸਕਦੀ ਹੈ?
ਅਸਲ ਤਾਂ ਸਰ ਇਹ ਗੱਲ ਹੈ ਵੀ ਹੁਣ ਬਰਸਾਤ ਚੱਲ ਰਹੀ ਹੈ, ਉਹਦੇ ਵਾਸਤੇ ਅਸੀਂ ਪੂਰੇ ਜਿੰਨੇ ਸਮਾਣੇ ਦੇ ਨਾਲੇ ਹੈ ਜੀ, ਇਹਨਾਂ ਦੀ ਸਫਾਈ ਵਾਸਤੇ ਇੱਕ ਠੇਕਾ ਵੀ ਦੇ ਰੱਖਿਆ ਠੇਕੇਦਾਰ ਨੂੰ, ਟੈਂਡਰ ਲਾ ਕੇ ਉਹਨੂੰ ਠੇਕਾ ਦਿੱਤਾ ਹੋਇਆ ਹੈ। ਈਓ ਸਾਹਿਬ ਦੇ ਹੁਕਮਾਂ ਮੁਤਾਬਕ ਅੱਜ ਤੋਂ ਬੱਸ ਸਟੈਂਡ ਤੋਂ ਤੁਸੀਂ ਦੇਖਿਆ ਹੋਣਾ ਵੀ ਪ੍ਰੋਪਰ ਇਹ ਬਰਸਾਤਾਂ ਕਰਕੇ ਘੱਟ ਤੋਂ ਘੱਟ 10-15 ਬੰਦਾ ਦੀ ਲੇਬਰ ਇੱਕ ਠੇਕੇਦਾਰ ਵੱਲੋਂ ਲੱਗੀ ਹੋਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਪੂਰੇ ਪ੍ਰੋਪਰ ਸਹੀ ਤਰੀਕੇ ਨਾਲ ਨਾਲੇ ਸਾਫ਼ ਕਰ ਰਹੇ ਹਾਂ। ਜਿਹੜਾ ਸਾਡਾ ਸਰਾਏ ਪੱਤੀ ਦਾ ਵੱਡਾ ਨਾਲਾ ਸੀ, ਉਹ ਡਰੇਨ ਨਾਲ ਤੇ ਉਹ ਸਫਾਈ ਕੀਤੀ ਹੈ ਉਹਦੀ। ਤੇ ਜਿਹੜਾ ਦੇਖੋ ਆਹ ਪੁਲੀ ਰੁਕਦੀ ਹੈ ਜਾਂ ਕੋਈ ਸੀਵਰ ਰੁਕਦਾ ਜਾਂ ਹੋਦੀ, ਇਹ ਦੇਖੋ ਲੋਕਾਂ ਦੀ ਅਣਗਹਿਲੀ ਲਾ ਲਓ ਜਾਂ ਨਲਾਇਕੀ ਲਾ ਲਓ, ਜਿਹੜਾ ਲਿਫਾਫਾ ਉਹਨਾਂ ਦੇ ਘਰ ਦਾ ਜਿੱਥੇ ਉਹ ਦੇਖਦੇ ਆ, ਉੱਥੇ ਹੀ ਇਹ ਵਿੱਚ ਉਹਨੂੰ ਗੇਰ ਦਿੰਦੇ ਗੰਦੇ ਨਾਲੇ 'ਚ। ਇੱਕ ਮੈਂ ਤੁਹਾਡੇ ਚੈਨਲ ਦੇ ਰਾਹੀਂ ਹੋਰ ਚੀਜ਼ ਕਹੂੰਗਾ, ਜਿਹੜੇ ਲੋਕਾਂ ਨੇ ਡੰਗਰ ਆਪਣੇ ਘਰਾਂ 'ਚ ਰੱਖੇ ਹੋਏ ਆ, ਸੀਵਰ ਸਭ ਤੋਂ ਵੱਡਾ ਬੰਦ ਹੋਣ ਦਾ ਕਾਰਨ ਉਹੀ ਹੈ। ਉਹ ਗੋਹਾ ਆਪਣਾ ਜਿੰਨਾ ਵੀ ਹੈ, ਉਹ ਆਪਣੇ ਪਾਣੀ ਨਾਲ ਸਾਰਾ ਗੋਹਾ ਹੋਦੀਆਂ 'ਚ ਰੋੜਦੇ ਆ, ਉਹਦੇ ਕਰਕੇ ਸੀਵਰ ਸਾਰਾ ਬਲੋਕ ਹੋ ਜਾਂਦਾ ਜੀ।